ਅੱਜ ਪੰਜਾਬ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ। ਉਸ ਦੇ ਤਹਿਤ ਤਰਨਤਾਰਨ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਅਤੇ ਵਪਾਰੀਆਂ ਵੱਲੋਂ ਇਸ ਬੰਦ ਦਾ ਸਮਰਥਨ ਕੀਤਾ ਗਿਆ ਤੇ ਲੋਕਾਂ ਵੱਲੋਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਫੌਰੀ ਜਿਹੜਾ ਕਿ ਪ੍ਰਭਾਵ ਤਹਿਤ ਲਿਆ ਕੇ ਪੂਰਾ ਕੀਤਾ ਜਾਵੇ।
ਖੇਤੀ ਪ੍ਰਧਾਨ ਸੂਬਾ ਵਾ ਇੱਕ, ਤੇ ਸਰਕਾਰ ਨੂੰ ਚਾਹੀਦਾ ਵਾ ਕਿਸਾਨਾਂ ਦੀ ਗੱਲ ਸੰਜੀਦਗੀ ਤਰੀਕੇ ਨਾਲ ਸੁਣੀ ਜਾਵੇ ਤੇ ਇਹਨਾਂ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ। ਬਾਕੀ ਜਿਹੜਾ ਕਿਸਾਨ ਭਰਾ ਸਾਡੇ ਜਿਹੜੇ ਬੰਦ ਕਰਦੇ ਆ, ਜੇ ਸਾਰਿਆਂ ਨੂੰ ਭਰਵਾਂ ਹੁੰਗਾਰਾ ਮਿਲਿਆ ਵਾ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ, ਪਰ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਕੁਝ ਸਹੂਲਤਾਂ ਆਮ ਜਨਤਾ ਨੂੰ ਵੀ ਦੇਣ ਤੇ ਵੇਖ ਕੇ ਬੰਦ ਕਰਨ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਜਿੰਨਾ ਹੋਵੇ ਜੀ।
ਇਹ ਸੋਮਵਾਰ ਮੱਸਿਆ ਵਾ, ਸੋਮਵਾਰੀ ਮੱਸਿਆ ਜਿਹੜੀ ਆ ਉਹ ਸਾਲ ਦੇ ਵਿੱਚ ਦੋ ਵਾਰ ਆਉਂਦੀ ਆ ਔਰ ਲੋਕਾਂ ਦੀ ਕਮਾਈ ਜਿਹੜੀ ਆ ਇਸ ਗੱਲ ਦੇ ਉੱਤੇ ਡਿਪੈਂਡੈਂਟ ਹੁੰਦੀ ਆ ਕਿ ਸੋਮਵਾਰ ਦੀ ਮੱਸਿਆ ਜਿਹੜੀ ਆ ਸਾਰੇ ਸਾਲ ਦੀ ਕਮਾਈ ਕਰਨੀ ਹੁੰਦੀ ਲੋਕਾਂ ਨੇ। ਪਰ ਫਿਰ ਵੀ ਵੇਖੋ ਕਿੱਡੀ ਤਕੜੀ ਗੱਲ ਹੈਗੀ ਆ ਕਿ ਲੋਕਾਂ ਨੇ ਮਤਲਬ ਉਸ ਗੱਲ ਨੂੰ ਪਾਸੇ ਰੱਖ ਕੇ ਇਸ ਅੰਦੋਲਨ ਦੀ ਮਦਦ ਕੀਤੀ ਆ ਔਰ ਬੜੇ ਵੱਡੇ ਪੱਧਰ ਤੇ ਮਦਦ ਕੀਤੀ ਆ ਕਿ ਇੱਕ ਵੀ ਸ਼ਹਿਰ ਦੇ ਵਿੱਚ, ਤੁਹਾਡੇ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਦਾ ਸਰਵੇਖਣ ਕਰਕੇ ਆਇਆ, ਨੂਰ ਦੀ ਅੱਡੇ ਤੋਂ ਨਿਕਲਿਆ, ਨੂਰ ਦੀ ਅੱਡੇ ਤੋਂ ਆਪਣਾ ਸ਼ਮਸ਼ਾਨ ਘਾਟ ਵਾਲੇ ਪਾਸੇ, ਐਸਡੀਐਮ ਦਫ਼ਤਰ ਵਾਲੇ ਪਾਸੇ, ਰੇਲਵੇ ਰੋਡ ਵਾਲੇ ਪਾਸੇ, ਮਤਲਬ ਕਿ ਸਾਰੇ ਸ਼ਹਿਰ ਦੇ ਮੈਂ ਸਰਵੇਖਣ ਕੀਤਾ। ਸਾਰੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਦੁਕਾਨ ਜਾਂ ਰੇਹੜੀ ਜਾਂ ਕੋਈ ਫੜੀ ਐਰਾ ਵਗੈਰਾ ਨਹੀਂ ਲੱਗੀ ਹੈਗੀ। ਈਵਨ ਇੱਥੋਂ ਤੱਕ ਕਿ ਜਿਹੜੇ ਮੋਚੀਆਂ ਦੀਆਂ ਦੁਕਾਨਾਂ ਮੈਂ ਆਪ ਅੱਖੀਂ ਵੇਖੀਆਂ ਵਾ, ਉਹ ਵੀ ਬੰਦ ਪਈਆਂ, ਮਤਲਬ ਕੋਈ ਉਹ ਵੀ ਨਹੀਂ ਲੱਗੀ ਹੈਗੀ। ਸੋ ਮਤਲਬ ਸ਼ਹਿਰ ਦੇ ਵਿੱਚ ਲੋਕਾਂ ਨੇ ਸੋਮਵਾਰੀ ਮੱਸਿਆ ਹੋਣ ਦੇ ਬਾਵਜੂਦ ਐਡਾ ਤਗੜਾ ਹੰਗਾਰਾ ਦਿੱਤਾ ਵਾ, ਕਿਉਂਕਿ it means ਇੱਥੋਂ ਤੱਕ ਕਿ ਲੋਕੀ ਜਿਹੜੇ ਇੰਨੇ ਔਖੇ ਨੇ, ਮਤਲਬ ਕਿਸਾਨੀ ਅੰਦੋਲਨ ਤੋਂ ਔਖੇ ਨਹੀਂ ਗੇ, ਇਸ ਸੈਂਟਰ ਸਰਕਾਰ ਤੋਂ ਇੰਨੇ ਔਖੇ ਨੇ ਕਿ ਲੋਕਾਂ ਨੇ ਨਾ ਚਾਹੁੰਦੇ ਹੋਇਆਂ ਵੀ ਮਤਲਬ ਇਹ ਜਿਹੜੀ ਹੈ ਇਸ ਸਰਕਾਰ ਦੀ ਮਦਦ ਕੀਤੀ।
ਮੈਂ ਹਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜੋ ਅੱਜ ਦੋ ਫੋਰਮਾਂ ਦਾ ਐਲਾਨ ਸੀ, KMM Bharat ਅਤੇ SKM ਗੈਰ ਰਾਜਨੀਤਿਕ, ਜੋ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਦੇ ਉੱਤੇ ਜੋ ਲੜਾਈ ਲੜ ਰਹੇ ਆ, ਜੋ ਡੱਲੇਵਾਲ ਸਾਹਿਬ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਮਰਨ ਵਰਤ ਜਿਹੜਾ ਭੁੱਖ ਹੜਤਾਲ ਜਿਹੜੀ ਉਹਨਾਂ ਦੀ 35 ਦਿਨਾਂ ਦੇ ਵਿੱਚ ਦਾਖਲ ਹੋ ਗਈ ਆ। ਜੋ ਜਿਹੜਾ ਜੇ ਅਸੀਂ ਗੱਲ ਤਰਨਤਾਰਨ ਦੀ ਕਰ ਲਈਏ, ਅੱਜ ਤਰਨਤਾਰਨ ਜਿਹੜਾ ਅਸੀਂ ਬੋਹੜੀ ਵਾਲੇ ਚੌਂਕ ਦੇ ਵਿੱਚ ਖੜੇ ਆ ਕਿ ਬਹੁਤ ਵੱਡਾ ਜਿਹੜਾ ਵਾ ਸਮਰਥਨ ਸਾਨੂੰ ਸਾਡੇ ਸ਼ਹਿਰ ਵਾਸੀਆਂ ਵੀਰਾਂ ਨੇ, ਨਾਲ ਜਿਹੜਾ ਜਿੰਨੀਆਂ ਵੀ ਸਮੁੱਚੀਆਂ ਦੁਕਾਨਾਂ ਵਾ, ਮੈਡੀਕਲ ਅਦਾਰਿਆਂ ਨੂੰ ਛੱਡ ਕੇ, ਕਿ ਸਾਰੀਆਂ ਦੁਕਾਨਾਂ ਜਿਹੜੀਆਂ ਵਾ ਮੇਨ ਬਾਜ਼ਾਰ ਹੋਣ ਜਾਂ ਕੋਈ ਵੀ ਆ, ਕਿਉਂਕਿ ਅੱਜ ਜਿਹੜਾ ਨਾਲ ਇੱਕ ਬਹੁਤ ਵੱਡਾ ਦਿਹਾੜਾ ਵਾ ਕਿ ਅੱਜ ਮੱਸਿਆ ਦਾ ਦਿਹਾੜਾ, ਕਿ ਜਿਹੜੇ ਆਮ ਲੋਕ ਜਿਹੜੇ ਆ ਸਾਰੇ ਸ਼ਹਿਰ ਦੇ ਵਿੱਚ ਆਉਂਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ, ਆਪਣੇ ਇਸ਼ਨਾਨ ਕਰਨ, ਪਰ ਫਿਰ ਵੀ ਜਿਹੜੀਆਂ ਸਾਡੇ ਦੁਕਾਨਦਾਰ ਵੀਰਾਂ ਨੇ ਦੁਕਾਨਾਂ ਬੰਦ ਰੱਖੀਆਂ, ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਜਿਹੜੇ ਅਸੀਂ ਆਪਣੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰ ਸਕੀਏ। ਸਾਡਾ ਸਿਰ ਝੁਕਦਾ ਦੁਕਾਨਦਾਰ ਵੀਰਾਂ ਦੇ ਅੱਗੇ, ਸ਼ਹਿਰ ਵਾਸੀਆਂ ਦੇ ਅੱਗੇ, ਕਿ ਜਿਨ੍ਹਾਂ ਇੱਕ ਕਾਲ ਨੂੰ ਜਿਹੜਾ ਵਾ ਇੰਨਾ ਜਿਹੜਾ ਵਾ ਭਰਪੂਰ ਹੁੰਗਾਰਾ ਦਿੱਤਾ।